कब तक यहाँ तक हो जाएगा? शाम तक, शाम तक पहुँचोगे? हाँ बाबू, सड़क ये बढ़िया बना के देनी है अपन चौक जो है। ਇਹ ਸਾਰਾ ਚੌਂਕ ਬਣਨਾ ਹੈ। ਤੁਸੀਂ ਦੇਖ ਸਕਦੇ ਹੋ ਚੌਂਕ ਦੇ ਕੀ ਹਾਲਾਤ ਸੀਗੇ। ਇਹ ਚੌਂਕ ਬਣਨਾ ਹੈ ਸਾਰਾ ਚੌਂਕ, ਇੱਥੋਂ ਤੋਂ ਲੈ ਕੇ ਇਧਰੋਂ ਵੀ ਥੋੜਾ ਪਟਾਵਾਂਗੇ, ਉੱਧਰੋਂ ਵੀ ਪਟਾਵਾਂਗੇ, ਲੇਵਲ ਇਹਦਾ ਬਰਾਬਰ ਲਵਾਂਗੇ, ਇੱਧਰ ਵੀ ਥੋੜਾ ਪਟਾਵਾਂਗੇ, ਇਹਨੂੰ ਬਰਾਬਰ। ਅਖਬਾਰਾਂ ਦੇ ਲੀਡਰ ਨੇ, ਅਖਬਾਰੀ ਲੀਡਰ ਨੇ, ਪਹਿਲਾਂ ਵੀ ਮੱਤ ਖਾ ਚੁੱਕੇ ਨੇ, ਜ਼ਮਾਨਤਾਂ ਆਪਣੀ ਜ਼ਬਤ ਕਰਾ ਚੁੱਕੇ ਨੇ ਪਹਿਲਾਂ ਵੀ ਉਹ ਲੋਕ, ਤੇ ਅੱਜ ਉਹ ਅਖਬਾਰਾਂ ਦੇ ਵਿੱਚ ਫੇਰ ਲੀਡਰ ਬਣ ਕੇ ਬਿਆਨ ਦਿੰਦੇ ਨੇ ਵੀ ਸੜਕ ਅਸੀਂ ਬਣਵਾ ਰਹੇ ਹਾਂ। ਅੱਜ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਇਹਦਾ ਖੁਲਾਸਾ ਇਸੇ ਗੱਲ ਦਾ ਕਰ ਰਿਹਾ। ਔਰ ਮੈਂ ਤਾਂ ਦ- ਦੇਖਿਆ, ਮੈਂ ਕੰਮ ਚੱਲਦੇ ਦਾ ਮੁਆਇਨਾ ਵੀ ਕੀਤਾ ਹੈ ਵੀ ਸੜਕ ਵੀ ਵਧੀਆ ਬਣ ਰਹੀ ਹੈ। ਕੁਛ ਹੀ ਸਮੇਂ ਦੇ ਦੋ ਚਾਰ ਦਿਨ 'ਚ ਸੜਕ ਬਣਾ ਕੇ, ਚੌਂਕ ਬਣਾ ਕੇ ਲੋਕਾਂ ਨੂੰ ਸਪੁਰਦ ਕਰ ਦਿੱਤਾ ਜਾਊ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
हाँ भी, काम धंधा ठीक चल रहा है? टैल टूल ठीक चल रहा है? चौक का काम कितने दिन में काम निपट जाएगा? हैं? इधर तीन चार रोज में काम निपट जाएगा सारे चौक का? लोगों को कोई दिक्कत तो नहीं हो रही, परेशानी तो नहीं हो रही? रात को भी काम कर रहे हो?
नहीं, आज रात भी कर देंगे।
रात को कर देना है, लगा के कर देना। ठीक। चल बैठ, काम ना चल चल रहा है। कब तक यहाँ तक हो जाएगा? शाम तक, शाम तक पहुँचोगे? हाँ बाबू, रेता कितना डाल रहे हो? पूरा लगा रहे हो? मटीरियल बढ़िया लग रहा है ना? सड़क ये बढ़िया बना के देनी है अपन चौक जो है। अपने बनवानी भी है। कोई नहीं, कोई नहीं, अपनी है। उसको भी ले लो ਨਾ। ਇਹ ਸਾਰਾ ਚੌਂਕ ਬਣਨਾ ਹੈ। ਤੁਸੀਂ ਦੇਖ ਸਕਦੇ ਹੋ ਚੌਂਕ ਦੇ ਕੀ ਹਾਲਾਤ ਸੀਗੇ। ਇਹ ਚੌਂਕ ਬਣਨਾ ਹੈ ਸਾਰਾ ਚੌਂਕ, ਇੱਥੋਂ ਤੋਂ ਲੈ ਕੇ ਇਧਰੋਂ ਵੀ ਥੋੜਾ ਪਟਾਵਾਂਗੇ, ਉੱਧਰੋਂ ਵੀ ਪਟਾਵਾਂਗੇ, ਲੇਵਲ ਇਹਦਾ ਬਰਾਬਰ ਲਵਾਂਗੇ, ਇੱਧਰ ਵੀ ਥੋੜਾ ਪਟਾਵਾਂਗੇ, ਇਹਨੂੰ ਬਰਾਬਰ ਲੈ ਕੇ ਆਵਾਂਗੇ ਸਾਰਾ। ਦੇਖੋ, ਮੈਨੂੰ ਬੜੀ ਖੁਸ਼ੀ ਹੋਈ ਹੈ, ਇਹ ਜਿਹੜਾ ਚੌਂਕ ਬਣ ਰਿਹਾ, ਵਾਰਡ ਨੰਬਰ ਉੱਨੀ ਦਾ ਚੌਂਕ ਸੀਗਾ ਤੇ ਇਹ ਜਿਹੜਾ ਚੌਂਕ ਬਣਿਆ, ਕਿਉਂਕਿ ਚੌਂਕ ਬਹੁਤ ਪੁਰਾਣਾ ਚੌਂਕ ਬਣ ਚੁੱਕਿਆ, ਇਹ ਟੁੱਟਿਆ ਫੁੱਟਿਆ ਚੌਂਕ ਸੀਗਾ। ਜਦੋਂ ਵੀ ਲੋਕੀ ਕੋਈ ਸ਼ਮਸ਼ਾਨ ਘਾਟ ਨੂੰ ਜਾਂਦੇ ਸੀ ਗੱਡੀਆਂ ਲੈ ਕੇ ਜਾਂ ਲੋਕੀ ਪੈਦਲ ਜਾਂਦੇ ਸੀ, ਤਾਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ ਇਸ ਚੌਂਕ ਦੇ ਵਿੱਚੋਂ। ਤੇ ਮੈਨੂੰ ਖੁਸ਼ੀ ਹੋਈ ਹੈ, ਇਹ ਵਾਰਡ ਨੰਬਰ ਉੱਨੀ ਦੀ ਸੜਕ ਦਾ ਵਿੱਚ ਜਿਹੜਾ ਹਿੱਸਾ ਬ- ਸੜਕ ਬਣੀ ਸਰਕਾਰੂ ਮੱਲ, ਤਾਂ ਉਹਦੇ ਵਿੱਚੋਂ ਕੁਝ ਟੈਂਡਰ ਐਸਟੀਮੇਟ ਬਚਿਆ ਤੇ ਮੈਂ ਈਓ ਸਾਹਿਬ ਨੂੰ ਬੇਨਤੀ ਕੀਤੀ ਤੇ ਐਸਓ ਸਾਹਿਬ ਨੂੰ, ਐਮਈ ਸਾਹਿਬ ਨੂੰ ਬੇਨਤੀ ਕੀਤੀ, ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਵੀ ਜਿਹੜਾ ਐਸਟੀਮੇਟ ਬਚਦਾ ਪਿਆ ਉਹਦੇ ਬਕਾਇਦਾ ਅਸੀਂ ਲਿਖ ਕੇ ਦਿੱਤੀ, ਨਗਰ ਕੌਂਸਲ ਲਿਖ ਕੇ ਦਿੱਤਾ ਵੀ ਉਹ ਬਚਦੇ ਪੈਸਿਆਂ ਦਾ ਐਸਟੀਮੇਟ ਦਾ ਇਹ ਚੌਂਕ ਬਣਾਇਆ ਜਾਵੇ, ਤੇ ਅੱਜ ਉਸ ਦੇ ਬਦੌਲਤ ਇਹ ਚੌਂਕ ਬਣਨ ਜਾ ਰਿਹਾ। ਤੇ ਨਾਲ ਹੀ ਦੱਸਣਾ ਚਾਹੁੰਦਾ, ਕੁਝ ਥਾਲੀ ਦੇ ਬੈਂਗਣ ਕੁਝ ਲੋਕ ਖੋਤੀ ਆਗੂ ਜਿਹੜੇ ਕਿ ਅਖਬਾਰੀ ਲੀਡਰ ਨੇ, ਇੱਥੇ ਖੜ੍ਹ ਕੇ ਫੋਟੋਆਂ ਖਿਚਾ ਕੇ ਅਖਬਾਰ 'ਚ ਭੇਜਦੇ ਆ ਵੀ ਅਸੀਂ ਚੌਂਕ ਬਣਵਾ ਰਹੇ ਹਾਂ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਉਹਨਾਂ ਕੋਲ ਕੀ ਪਾਵਰ ਹੈ ਚੌਂਕ ਬਣਾਉਣ ਦੀ? ਉਹ ਕੀ ਐਮਸੀ ਨੇ? ਜਾਂ ਤਾਂ ਪੱਲਿਓਂ ਪੈਸੇ ਦਿੱਤੇ ਨੇ, ਫਿਰ ਤਾਂ ਮੈਂ ਉਹਨਾਂ ਨਾਮ ਦਾ ਬੋਰਡ ਵੀ ਲਵਾ ਦਿੰਦਾ ਇੱਥੇ, ਜਿਹੜੇ ਉਹਨਾਂ ਨੇ ਅਖਬਾਰਾਂ 'ਚ ਬਿਆਨ ਦਿੱਤੇ ਨੇ ਵੀ ਚੌਂਕ ਵੀ ਮੇਰੀ ਬਦੌਲਤ ਬਣ ਰਿਹਾ, ਉਹ ਬੰਦਾ ਕਹਿ ਰਿਹਾ ਥਾਲੀ ਦਾ ਬੈਂਗਣ ਹੈ, ਜਿਨ੍ਹਾਂ ਨੂੰ ਲੋਕ ਨੂੰ ਕੋਈ ਘਰੇ ਨਹੀਂ ਕੋਈ ਪੁੱਛਦਾ, ਉਹ ਅਖਬਾਰਾਂ ਦੇ ਵਿੱਚ ਫੋਟੋ ਖੜ ਖੜ ਕੇ ਖਿਚਾ ਕੇ ਅਖਬਾਰਾਂ 'ਚ ਇਹ ਬਿਆਨ ਦੇ ਰਹੇ ਨੇ ਵੀ ਇਹ ਚੌਂਕ ਅਸੀਂ ਲਿਖ ਕੇ ਦਿੱਤਾ ਤਾਂ ਜਾ ਕੇ ਬਣਿਆ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਪ੍ਰੈਸ ਰਾਹੀਂ ਦੱਸਣਾ ਚਾਹੁੰਦਾ, ਇਹ ਜੇ ਜਿਹੜੀ ਸੜਕ ਬਣ ਰਹੀ ਹੈ ਇਹਦਾ ਕਾਰਨ ਇਹ ਹੈ ਕਿਉਂਕਿ ਇੱਕ ਐਸਟੀਮੇਟ ਸੀਗਾ। ਮੈਂ ਅੱਜ ਦੱਸਣਾ ਚਾਹੁੰਦਾ, ਜਿਹੜੀ ਸ਼ਮਸ਼ਾਨ ਘਾਟ ਰੋਡ ਨੂੰ ਸੜਕ ਜਾਂਦੀ ਸੀ ਉੱਥੇ ਐਸਟੀਮੇਟ 'ਚ ਪੈਸੇ ਬਚਦੇ ਸੀ, ਜੇ ਪੈਸੇ ਬਚਦੇ ਤਾਂ ਲੈਪਸ ਹੋ ਜਾਣੇ ਸੀਗੇ। ਰੁਪੇਸ਼ ਠੇਕੇਦਾਰ ਜੀ ਦਾ ਕੰਮ ਸੀਗਾ ਸੜਕ ਦੇ ਵਿੱਚ, ਤੇ ਉਸ ਨਾਲ ਦੀ ਨਾਲ ਕਿਉਂਕਿ ਮੈਨੂੰ ਜਦ ਦਿਖਿਆ, ਮੈਂ ਨਾਲ ਦੀ ਨਾਲ ਬੇਨਤੀ ਕੀਤੀ ਇਸ ਵਾਰਡ ਦੇ ਵਾਰਡ ਨੰਬਰ ਵੀਹ ਵੀ ਪੈਂਦਾ ਤੇ ਗਿਆਰਾਂ ਨੰਬਰ ਵਾਰਡ ਵੀ ਪੈਂਦਾ ਇੱਥੇ ਇਸ ਇਸ ਚੌਂਕ ਨੂੰ, ਤੇ ਉਹਨਾਂ ਦੇ ਐਮਸੀਆਂ ਨੂੰ ਮੈਂ ਬੇਨਤੀ ਕੀਤੀ ਵੀ ਮੈਂ ਮੇਰਾ ਇੱਕ ਐਸਟੀਮੇਟ ਬਚਦਾ ਹੈ ਤੇ ਮੈਂ ਇੱਥੇ ਚੌਂਕ ਬਣਵਾ ਲਾਂ ਤਾਂ ਕੋਈ ਇਤਰਾਜ਼ ਤਾਂ ਨਹੀਂ ਤੁਹਾਨੂੰ? ਤਾਂ ਉਹਨਾਂ ਨੇ ਵੀ ਸਹਿਮਤੀ ਦਿੱਤੀ, ਨਾਲ ਉਹਨਾਂ ਨੇ ਵੀ ਸਹਿਮਤੀ, ਉਹਨਾਂ ਦੇ ਐਮਸੀਆਂ ਨੇ ਵਾਰਡ ਨੰਬਰ ਵੀਹ ਤੇ ਵਾਰਡ ਨੰਬਰ ਗਿਆਰਾਂ ਦੇ ਤਿਵਾੜੀ ਸਾਹਿਬ ਵੀ ਮਿਸਿਜ ਐਮਸੀ ਨੇ ਤੇ ਗੌਰਵ ਵਿਜਨ ਐਮਸੀ ਹੈ, ਉਹਨਾਂ ਨੇ ਵੀ ਨਾਲ ਮੇਰੀ ਸਹਿਮਤੀ ਦਿੱਤੀ ਵੀ ਭਾਟੀਆ ਜੀ ਤੁਸੀਂ ਵਧੀਆ ਉਪਰਾਲਾ ਕਰ ਰਹੇ ਹੋ। ਤੇ ਦੱਸਣਾ ਚਾਹੁੰਦਾ, ਜਿਹੜੇ ਇੱਧਰ ਥਾਲੀ ਦੇ ਬੈਂਗਣ ਲੋਕ ਨੇ, ਉਹ ਅਖਬਾਰਾਂ ਦੇ ਲੀਡਰ ਨੇ, ਅਖਬਾਰੀ ਲੀਡਰ ਨੇ, ਪਹਿਲਾਂ ਵੀ ਮੱਤ ਖਾ ਚੁੱਕੇ ਨੇ, ਜ਼ਮਾਨਤਾਂ ਆਪਣੀ ਜ਼ਬਤ ਕਰਾ ਚੁੱਕੇ ਨੇ ਪਹਿਲਾਂ ਵੀ ਉਹ ਲੋਕ, ਤੇ ਅੱਜ ਉਹ ਅਖਬਾਰਾਂ ਦੇ ਵਿੱਚ ਫੇਰ ਲੀਡਰ ਬਣ ਕੇ ਬਿਆਨ ਦਿੰਦੇ ਨੇ ਵੀ ਸੜਕ ਅਸੀਂ ਬਣਵਾ ਰਹੇ ਹਾਂ। ਅੱਜ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਇਹਦਾ ਖੁਲਾਸਾ ਇਸੇ ਗੱਲ ਦਾ ਕਰ ਰਿਹਾ। ਔਰ ਮੈਂ ਤਾਂ ਦੇਖਿਆ, ਮੈਂ ਕੰਮ ਚੱਲਦੇ ਦਾ ਮੁਆਇਨਾ ਵੀ ਕੀਤਾ ਵੀ ਸੜਕ ਵੀ ਵਧੀਆ ਬਣ ਰਹੀ ਹੈ, ਕੁਛ ਹੀ ਸਮੇਂ ਦੇ ਦੋ ਚਾਰ ਦਿਨ 'ਚ ਸੜਕ ਬਣਾ ਕੇ ਚੌਂਕ ਬਣਾ ਕੇ ਲੋਕਾਂ ਨੂੰ ਸਪੁਰਦ ਕਰ ਦਿੱਤਾ ਜਾਊ। ਸਿਰਫ ਇਹ ਵਾਰਡ ਨੰਬਰ ਉੱਨੀ ਦੀ ਐਮਸੀ ਰੂਬੀ ਭਾਟੀਆ ਦੀ ਮਿਹਨਤ ਹੈ, ਮੇਰੀ ਜੋ ਧਰਮ ਪਤਨੀ ਵਾਰਡ ਨੰਬਰ ਉੱਨੀ ਦਾ ਐਮਸੀ ਹੈ, ਉਹਦੀ ਬਦੌਲਤ ਇਹ ਜਿਹੜਾ ਚੌਂਕ ਬਣਨ ਜਾ ਰਿਹਾ। ਤੇ ਮੈਂ ਚਲੋ ਕੋਈ ਗੱਲ ਨਹੀਂ, ਸ਼ੌਂਕ ਹੁੰਦਾ ਕਈਆਂ ਨੂੰ ਅਖਬਾਰਾਂ 'ਚ ਫੋਟੋ ਖਿਚਾਉਣ ਦਾ, ਮੈਨੂੰ ਕੋਈ ਫਰਕ ਨਹੀਂ ਉਸ ਦਾ ਗੱਲ ਦਾ, ਕਿਉਂਕਿ ਪਰਸੋਂ ਮੈਂ ਦੇਖਿਆ ਤੇ ਵੀ ਕੱਲ੍ਹ ਅਖਬਾਰ 'ਚ ਫੋਟੋਆਂ ਲੱਗੀਆਂ ਤੇ ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਤਿੰਨ ਚਾਰ ਲੋਕਾਂ ਨੂੰ ਕੋਲ ਖੜਾ ਲਿਆ ਤੇ ਅਖਬਾਰ 'ਚ ਫੋਟੋ ਲਵਾਤੀ, ਥਾਲੀ ਦੇ ਬੈਂਗਣ ਆ ਲੋਕ, ਉਹ ਕਦੀ ਇੱਧਰ ਕਦੀ ਉੱਧਰ ਕਦੀ ਉੱਧਰ, ਪਤਾ ਹੀ ਨਹੀਂ ਹੁੰਦਾ ਉਹਨਾਂ ਦਾ ਕੁਝ ਕਿੱਧਰ ਕੀ ਹੈ। ਘਰੇ ਉਹਨਾਂ ਦੀ ਕੋਈ ਔਕਾਤ ਨਹੀਂ, ਜਿਵੇਂ ਪੰਜਾਬੀ ਦੀ ਕਹਾਵਤ ਹੈ ਔਕਾਤ ਦੇ ਵਿੱਚ ਕੋੜ ਕੇ ਲਈ ਮਾਰਨੇ ਸ਼ਤੀਰੀਆਂ ਨੂੰ ਜੱਫੇ, ਉਹ ਕੰਮ ਉਹਨਾਂ ਲੋਕਾਂ ਦਾ। ਅਖਬਾਰਾਂ 'ਚ ਫੋਟੋਆਂ ਲਵਾਉਣ ਦੇ ਸ਼ੌਕੀਨ ਨੇ, ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਹੈਗਾ। ਤੇ ਜੋ ਚੌਂਕ ਬਣ ਰਿਹਾ ਇਹ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ, ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਕਿਉਂਕਿ ਮੈਨੂੰ ਲੋਕਾਂ ਦੀ ਦੁਆਵਾਂ ਮੇਰੇ ਨਾਲ ਨੇ। ਜੇ ਸਾਡੇ ਕੋਲ ਐਸਟੀਮੇਟ ਬਚਦਾ ਸੀ ਅਸੀਂ ਲਿਖ ਕੇ ਦਿੱਤਾ। ਨਗਰ ਕੌਂਸਲ ਦੇ ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ, ਸਾਡੇ ਇੱਥੇ ਮੰਤਰੀ ਸਾਹਿਬ ਨੇ ਤਰਨਪ੍ਰੀਤ ਸਿੰਘ ਸੋਂਦ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਨਗਰ ਕੌਂਸਲ ਦੇ ਈਓ ਸਾਹਿਬ ਦਾ, ਐਮਈ ਸਾਹਿਬ ਦਾ, ਐਸਓ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਐਪਲੀਕੇਸ਼ਨ ਨੂੰ ਮਨਜ਼ੂਰੀ ਦਿੱਤੀ ਤੇ ਜਿਹੜੇ ਪੈਸੇ ਬਚਦੇ ਉਹ ਇੱਥੇ ਲਾਏ ਨੇ। ਉਹ ਇਹ ਇਹ ਕਾਰਨ ਮੈਂ ਪ੍ਰੈਸ ਨੂੰ ਦੱਸ ਰਿਹਾ।